ਦੋ ਚਾਰ ਬਸ ਮਿੰਟ ਮੈਂ ਲੈਣੇ, ਭਰੇ ਮਨ ਨਾਲ ਸ਼ਬਦ ਨੇ ਕਹਿਣੇ। ਗੁਰਅਸੀਸ ਸਿੰਘ ਬੇਟਾ ਪਿਆਰਾ, ਇਹ ਚਰਨਜੀਤ ਦੀ ਅੱਖ ਦਾ ਤਾਰਾ। 22 ਕੁ ਸਾਲ ਦੀ ਉਮਰ ਸੀ ਸਾਰੀ, ਮਾਰ ਗਿਆ ਜਦ ਭੌਰ ਉਡਾਰੀ। ਜੋਬਨ ਰੁੱਤੇ ਛੱਡ ਇਹ ਦੇਸ਼, ਚਲਾ ਗਿਆ ਉਹ ਵਿੱਚ ਪਰਦੇਸ। ਮਨਰਾਜ ਸਿੰਘ ਦਾ ਵੱਡਾ ਭਾਈ, ਕਰ ਗਿਆ ਕੈਨੇਡਾ ਵਿੱਚ ਚੜ੍ਹਾਈ। ਮੁੱਛ ਫੁੱਟ ਗੱਭਰੂ ਬੜਾ ਜਵਾਨ, ਛੱਡ ਕੇ ਤੁਰ ਗਿਆ ਇਹ ਜਹਾਨ। ਇਸ ਪਰਿਵਾਰ ਦਾ ਮੋਤੀ ਮਾਣਕ, ਚਲਾ ਗਿਆ ਏ ਬਸ ਅਚਾਨਕ। ਗੁਰਵਿੰਦਰ ਕੌਰ ਮਾਂ ਦਾ ਉਹ ਜਾਇਆ, ਸਦਾ ਲਈ ਹੋ ਗਿਆ ਪਰਾਇਆ। ਚਰਨਜੀਤ ਦਾ ਰਾਜ ਦੁਲਾਰਾ, ਸਭ ਨੂੰ ਸੀ ਉਹ ਜਾਨ ਤੋਂ ਪਿਆਰਾ। ਜਦੋਂ ਵੀ ਬੋਲੇ ਮਿੱਠਾ ਬੋਲੇ, ਬੋਲ ਬੋਲ ਵਿੱਚ ਮਿਸ਼ਰੀ ਘੋਲੇ। ਕਦੇ ਵੀ ਗੁੱਸੇ ਵਿੱਚ ਨਾ ਆਉਂਦਾ, ਕਦੇ ਵੀ ਮੱਥੇ ਵੱਟ ਨਾ ਪਾਉਂਦਾ। ਸਦਾ ਨਿਮਰਤਾ ਦੇ ਵਿੱਚ ਰਹਿਣਾ, ਉਸਦੇ ਕੋਲ ਸੀ ਵੱਡਾ ਗਹਿਣਾ। ਰਿਸ਼ਤੇਦਾਰ ਤੇ ਮਿੱਤਰ ਪਿਆਰੇ, ਦਿੰਦੇ ਪਿਆਰ ਸਤਿਕਾਰ ਸੀ ਸਾਰੇ। ਚਿਹਰੇ ਤੇ ਕੋਈ ਨੂਰ ਸੀ ਵਸਦਾ, ਸਭ ਨੂੰ ਮਿਲਦਾ ਹੱਸਦਾ ਹੱਸਦਾ। ਮੈਚਿੰਗ ਦੇ ਕੱਪੜੇ ਸੀ ਪਾਉਂਦਾ, ਨਾਲ ਟਾਈ ਦਸਤਾਰ ਸਜਾਉਂਦਾ। ਪੁੱਤਰ ਸੀ ਉਹ ਰੱਜ ਕੇ ਸੋਹਣਾ, ਰੱਜ ਕੇ ਸੋਹਣਾ ਤੇ ਮਨ ਮੋਹਣਾ। ਘਰ ਚੋਂ ਮਿਲੇ ਚੰਗੇ ਸੰਸਕਾਰ, ਜੱਚਦਾ ਸੀ ਸੋਹਣਾ ਸਰਦਾਰ। ਜਿਹੜੀ ਗੱਲ ਵੀ ਧਾਰ ਉਹ ਲੈਂਦਾ, ਪੂਰੀ ਕਰਕੇ ਸਾਹ ਸੀ ਲੈਂਦਾ। ਹਰ ਕੰਮ ਵਿੱਚ ਸੀ ਹੁਸ਼ਿਆਰ, ਕਦੇ ਨਾ ਮੰਨੀ ਸੀ ਉਸ ਹਾਰ। ਜਿਹਦੇ ਨਾਲ ਵੀ ਯਾਰੀ ਲਾਈ, ਅੰਤਾਂ ਤੀਕ ਸੀ ਤੋੜ ਨਿਭਾਈ। ਮਿੱਤਰਤਾਈ ਸੀ ਉਹਦੀ ਕਮਾਲ, ਮਿਲਦੀ ਨਹੀਂ ਹੈ ਜਿਹਦੀ ਮਿਸਾਲ। ਗ੍ਰੈਜੂਏਸ਼ਨ ਦੀ ਕੀਤੀ ਪੜ੍ਹਾਈ, ਮਿਹਨਤ ਉਹਦੀ ਰੰਗ ਲਿਆਈ। ਪੋਸਟ ਗ੍ਰੈਜੂਏਸ਼ਨ ਕਰਨ ਦੇ ਲਈ ਦੇ ਰਹੇ ਸਨ ਸਲਾਹਾਂ ਕਈ। ਸੋਚ ਦਾ ਘੋੜਾ ਬਹੁਤ ਦੌੜਾਇਆ, ਕੈਨੇਡਾ ਜਾਣ ਦਾ ਮਨ ਬਣਾਇਆ। ਗੁਰ ਚਰਨਾਂ ਵਿੱਚ ਕਰ ਅਰਦਾਸਾਂ, ਉਸ ਤੇ ਰੱਖ ਕੇ ਵੱਡੀਆਂ ਆਸਾਂ। ਮਾਪਿਆਂ ਸਭ ਕੁਛ ਦਾਅ ਤੇ ਲਾ ਕੇ, ਸਿਰ ਦੇ ਉੱਤੇ ਕਰਜ਼ੇ ਚਾ ਕੇ, ਜਿਗਰਾ ਰੱਖ ਪਹਾੜ ਦੇ ਜਿੱਡਾ, ਤੋਰ ਦਿੱਤਾ ਸੀ ਪੁੱਤ ਕੈਨੇਡਾ। ਜਿਗਰਾ ਰੱਖ ਪਹਾੜ ਦੇ ਜੇਡਾ, ਤੋਰ ਦਿੱਤਾ ਸੀ ਪੁੱਤ ਕੈਨੇਡਾ।
ਇਹ ਆਪਣੇ ਵੱਲ ਕਿਵੇਂ ਹੋਊ?
ਘੁੱਟ ਕੇ ਨਾਲ ਕਲੇਜੇ ਲਾਇਆ ਉਹਨੂੰ ਜਦੋਂ ਜਹਾਜ਼ ਚੜ੍ਹਾਇਆ। ਕਰਨ ਲੱਗ ਪਿਆ ਜਾ ਪੜ੍ਹਾਈ, ਕਾਲਜ ਦੇ ਵਿੱਚ ਰੌਣਕ ਲਾਈ। ਜਾਂਦੇ ਸਾਰ ਕਾਲਜ ਵਿੱਚ ਛਾਇਆ, ਸਭ ਦੇ ਮਨ ਨੂੰ ਸੀ ਉਹ ਭਾਇਆ। ਗੁਰਦੁਆਰੇ ਵੀ ਹਾਜ਼ਰੀ ਭਰਦਾ, ਜੋੜਿਆਂ ਦੀ ਸੀ ਸੇਵਾ ਕਰਦਾ। ਮਾਪਿਆਂ ਨਾਲ ਵੀ ਗੱਲਾਂ ਕਰਦਾ, ਪੁੱਛਦਾ ਰਹਿੰਦਾ ਹਾਲ ਸੀ ਘਰ ਦਾ। ਉਹ ਤਾਂ ਸਦਾ ਹੀ ਉੱਠਦਾ ਬਹਿੰਦਾ, ਵੀਡੀਓ ਕਾਲ ਵੀ ਕਰਦਾ ਰਹਿੰਦਾ। ਕਹਿੰਦਾ ਕਰੂੰ ਮੈਂ ਸੁਪਨੇ ਪੂਰੇ, ਅਜੇ ਤੱਕ ਨੇ ਦੋ ਅਧੂਰੇ। ਮਿਹਨਤ ਕਰਕੇ ਬਹੁਤ ਕਮਾਊਂ, ਸੋਹਣੀ ਜਿਹੀ ਕੋਠੀ ਬਣਵਾਊਂ, ਨਾਲ ਟੌਰ ਦੇ ਵਿਆਹ ਕਰਵਾਊਂ, ਘਰ ਵਿੱਚ ਸੋਹਣੀ ਨਾਰ ਲਿਆਊਂ। ਕਰੂੰਗਾ ਸਾਰੇ ਸੁਪਨੇ ਪੂਰੇ, ਜਿਹੜੇ ਅੱਜ ਤੱਕ ਨੇ ਅਧੂਰੇ। ਪਰ ਅੱਗੋਂ ਕੀ ਸਨ ਵਰਤਣੇ ਭਾਣੇ, ਇਹ ਤਾਂ ਵਾਹਿਗੁਰੂ ਆਪ ਹੀ ਜਾਣੇ। ਦਿਲ ਤੇ ਹੱਥ ਰੱਖ ਕੇ ਸੁਣਿਓ ਸਾਰੀ ਗੱਲ। ਪਰ ਅੱਗੋਂ ਕੀ ਸਨ ਵਰਤਣੇ ਭਾਣੇ, ਇਹ ਤਾਂ ਵਾਹਿਗੁਰੂ ਆਪ ਹੀ ਜਾਣੇ। ਮੰਮੀ ਨਾਲ ਗੱਲ ਰਾਤ ਨੂੰ ਕੀਤੀ, ਕਹਿੰਦਾ ਹੁਣ ਤੱਕ ਸੋਹਣੀ ਬੀਤੀ। ਕਹਿੰਦਾ ਨੀਂਦ ਰਹੀ ਹੁਣ ਆ, 9 ਕੁ ਵਜੇ ਬਸ ਦਿਓ ਉਠਾ। ਜਾਣ ਦਾ ਸਮਾਂ ਜਦੋਂ ਵੀ ਆਉਂਦਾ, ਕਾਰਨ ਕਰਤਾ ਆਪ ਬਣਾਉਂਦਾ। ਨਹੀਂ ਸੀ ਚਿੱਤ ਚੇਤੇ ਵਿੱਚ ਕੋਈ, ਇੱਕਦਮ ਜੋ ਅਣਹੋਣੀ ਹੋਈ। ਸਰਨੀਆਂ ਵਿੱਚ ਸੀ ਲਿਆ ਮਕਾਨ, ਜਿੱਥੋਂ ਛੱਡ ਕੇ ਗਿਆ ਜਹਾਨ। ਨਾਲ ਸੀ ਘਰ ਵਿੱਚ ਗੋਰਾ ਰਹਿੰਦਾ, ਵੱਡੀ ਵੱਡੀ ਉਸ ਨੂੰ ਕਹਿੰਦਾ। ਮੂੰਹ ਦਾ ਮਿੱਠਾ ਦਿਲ ਦਾ ਖੋਟਾ, ਟੋਟੇ ਕੀਤਾ ਜਿਗਰ ਦਾ ਟੋਟਾ। ਮੂੰਹ ਦਾ ਮਿੱਠਾ ਦਿਲ ਦਾ ਖੋਟਾ, ਟੋਟੇ ਕੀਤਾ ਜਿਗਰ ਦਾ ਟੋਟਾ। ਚੱਕਰ ਵਿਊ ਵਿੱਚ ਫਸ ਗਿਆ ਬਾਲ, ਆ ਕੇ ਖੜ ਗਿਆ ਸਿਰ ਤੇ ਕਾਲ। ਜ਼ਾਲਮ ਸੀ ਉਹ ਕੋਈ ਖੂੰਖਾਰ, ਸਿਰ ਤੇ ਸੀ ਕੋਈ ਭੂਤ ਸਵਾਰ। ਚਾਕੂ ਦੇ ਨਾਲ ਕਰ ਕਰ ਵਾਰ, ਜਿਉਂਦੇ ਜੀ ਉਸ ਦਿੱਤਾ ਮਾਰ। ਦਿਲ ਦੀਆਂ ਗੱਲਾਂ ਦਿਲ ਵਿੱਚ ਲੈ ਕੇ ਗਿਆ ਉਹ ਬੜੇ ਤਸੀਹੇ ਸਹਿ ਕੇ। ਐਸੀ ਸੀ ਅਣਹੋਣੀ ਹੋਈ, ਤੱਕ ਤੱਕ ਕੇ ਹੋਣੀ ਵੀ ਰੋਈ। ਐਸੀ ਸੀ ਅਣਹੋਣੀ ਹੋਈ, ਤੱਕ ਤੱਕ ਕੇ ਹੋਣੀ ਵੀ ਰੋਈ। 4 ਮਹੀਨਿਆਂ ਵਿੱਚ ਕੈਨੇਡਾ ਭਾਣਾ ਵਰਤ ਗਿਆ ਸੀ ਏਡਾ। ਜਦ ਮਨਹੂਸ ਖਬਰ ਇਹ ਆਈ, ਘਰ ਵਿੱਚ ਪੈ ਗਈ ਹਾਲ ਦੁਹਾਈ। ਕਾਲੀ ਘਟਾ ਕੋਈ ਆਣ ਛਾਈ, ਸਾਡੇ ਲਈ ਕਿਆਮਤ ਲਿਆਈ।
ਜਿੱਥੇ ਹੈ ਸੀ ਚਾਨਣ ਸਵੇਰਾ, ਉੱਥੇ ਹੋ ਗਿਆ ਘੁੱਪ ਹਨੇਰਾ। ਰੋ ਰੋ ਹੋ ਗਏ ਹਾਲੋਂ ਬੇਹਾਲ, ਤੁਰ ਗਿਆ ਜਿਨ੍ਹਾਂ ਦਾ ਲਾਡਲਾ ਲਾਲ। ਹਰ ਕੋਈ ਕਹਿੰਦਾ ਇਹ ਕੀ ਹੋਇਆ, ਭੁੱਬਾਂ ਮਾਰ ਕੇ ਹਰ ਕੋਈ ਰੋਇਆ। ਪੁੱਤਰ ਸੀ ਉਹ ਬੜਾ ਹੀ ਸਾਊ, ਕਿਸੇ ਨਾ ਸੋਚਿਆ ਏਦਾਂ ਜਾਊ। ਪੁੱਤਰ ਸੀ ਉਹ ਬੜਾ ਹੀ ਸਾਊ, ਕਿਸੇ ਨਾ ਸੋਚਿਆ ਏਦਾਂ ਜਾਊ। ਤੋ ਰਾਜਨ ਤੇ ਸਾਹਿਬ ਦੋ ਵੀਰ, ਰਾਜਨ ਤੇ ਸਾਹਿਬ ਦੋ ਵੀਰ, ਭਰਾ ਦਾ ਲੈ ਪੰਜ ਭੂਤਕ ਸਰੀਰ। ਚੱਲੇ ਕੈਨੇਡਾ ਤੋਂ ਅਖੀਰ, ਪਹੁੰਚ ਗਏ ਵਾਟਾਂ ਨੂੰ ਚੀਰ। ਇੱਕ ਗੱਲ ਮੈਂ ਜ਼ਿੰਦਗੀ 'ਚ ਜਿਹੜੀ ਪਹਿਲੀ ਵਾਰੀ ਦੇਖੀ ਹੈ ਕਿ ਕਿਵੇਂ ਮੌਤ ਦੇ ਨਾਲ ਉਸ ਨੂੰ ਵਿਆਹੁਣ ਦੇ ਲਈ ਭੈਣਾਂ ਨੇ, ਮਾਂ ਨੇ, ਪਿਓ ਨੇ, ਭਰਾ ਨੇ, ਰਿਸ਼ਤੇਦਾਰਾਂ ਨੇ ਸਜਾ ਕੇ ਤੋਰਿਆ। ਖਿਮਾ ਕਰਿਓ, ਮੈਂ ਬੋਲਣਾ ਨਹੀਂ ਸੀ ਚਾਹੁੰਦਾ, ਪਰ ਮਨ ਰਹਿ ਨਹੀਂ ਰਿਹਾ। ਜਿਵੇਂ ਹੀ ਘਰ ਉਹ ਵਾਪਸ ਆਇਆ, ਮਾਂ ਨੇ ਸੌ ਸੌ ਸ਼ਗਨ ਮਨਾਇਆ। ਜਿਵੇਂ ਹੀ ਉਹ ਘਰ ਵਾਪਸ ਆਇਆ, ਮਾਂ ਨੇ ਸੌ ਸੌ ਸ਼ਗਨ ਮਨਾਇਆ। ਭੈਣਾਂ ਸਿਹਰਾ ਸੋਹਣਾ ਸਜਾਇਆ, ਪਿਓ ਨੇ ਗਲ ਵਿੱਚ ਹਾਰ ਸੀ ਪਾਇਆ, ਭਰਾ ਨੇ ਭਰਾ ਨੂੰ ਗਲ ਨਾਲ ਲਾਇਆ, ਐਂਬੂਲੈਂਸ ਵਿੱਚ ਚੜਾਇਆ, ਹੱਥੀਂ ਜਾ ਕੇ ਲਾਂਬੂ ਲਾਇਆ। ਇਸ ਤਰ੍ਹਾਂ ਸੀ ਵਿਆਹ ਰਚਾਇਆ, ਹੱਥੀਂ ਜਾ ਕੇ ਲਾਂਬੂ ਲਾਇਆ, ਮੌਤ ਦੇ ਨਾਲ ਸੀ ਏਦਾਂ ਵਿਆਹਿਆ। ਤੋ ਸਾਧ ਸੰਗਤ ਜੀਓ, ਗੁਰੂ ਪਾਤਸ਼ਾਹ ਬਖਸ਼ਿਸ਼ ਕਰਨ, ਏਦਾਂ ਕਿਸੇ ਦੇ ਨਾਲ ਨਾ ਹੋਵੇ, ਏਦਾਂ ਕਿਸੇ ਦੇ ਨਾਲ ਨਾ ਹੋਵੇ, ਕਿਸੇ ਨਾ ਅੱਖੋਂ ਹੰਝੂ ਚੋਵੇ। ਗੁਰ ਅਸੀਸ ਦੇ ਜਾਣ ਤੋਂ ਬਾਅਦ ਕਰ ਰਹੇ ਸਭ ਉਸ ਨੂੰ ਯਾਦ। ਆ ਸਾਕ ਸੰਬੰਧੀ ਮਿੱਤਰ ਪਿਆਰੇ, ਦੂਰ ਦੁਰਾਡਿਓਂ ਪਹੁੰਚੇ ਸਾਰੇ, ਸ਼ਰਧਾ ਦੇ ਫੁੱਲ ਲੈ ਕੇ ਸਾਰੇ ਸਜੇ ਹੋਏ ਹਾਂ ਗੁਰੂ ਦੁਆਰੇ। ਤੋ ਇਹ ਤਾਂ ਜੀਵ ਹੈ ਭੁੱਲਣਹਾਰ, ਪਰ ਬਖਸ਼ਣਹਾਰ ਹੈ ਆਪ ਦਤਾਰ। ਵਿਛੜੀ ਰੂਹ ਲਈ ਕੀਤੀ ਅਰਦਾਸ, ਗੁਰ ਚਰਨਾਂ ਵਿੱਚ ਰਹੇ ਨਿਵਾਸ। ਜਾਚਕ ਮਿਹਰ ਕਰੇ ਕਰਤਾਰ, ਸੁਖੀ ਵਸੇ ਬਾਕੀ ਪਰਿਵਾਰ। ਜਾਚਕ ਮਿਹਰ ਕਰੇ ਕਰਤਾਰ, ਸੁਖੀ ਵਸਣ ਸਾਰੇ ਪਰਿਵਾਰ, ਸੁਖੀ ਵਸਣ ਸਾਰੇ ਪਰਿਵਾਰ। ਵਾਹਿਗੁਰੂ ਜੀ ਕਾ ਖਾਲਸਾ।